ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਅਸੀਂ ਅੱਜ ਜਾ ਰਹੇ ਹਾਂ ਮੱਥਾ ਟੇਕਣ ਕੱਲਰਕੋਟ। ਉੱਥੇ ਜਿਹੜਾ ਹੈਗਾ ਮੇਲਾ ਲੱਗਦਾ ਆ ਨਾ, ਤੇ ਹੁਣ ਅਸੀਂ ਮੱਥਾ ਟੇਕਣ ਜਾ ਰਹੇ ਸੀ। ਅੱਜ ਜਿਹੜਾ ਹੈਗਾ ਮੌਸਮ ਠੰਡਾ ਸੀਗਾ, ਰਾਤ ਸਵੇਰੇ ਹੀ, ਰਾਤ ਨਹੀਂ ਕਹਿ ਸਕਦੇ ਹਨਾ, ਬਹੁਤ ਜ਼ਿਆਦਾ ਮੀਂਹ ਪਿਆ ਹੈਗਾ ਤੇ ਅੱਜ ਥੋੜ੍ਹੀ ਠੰਡ ਹੋਈ ਪਈ ਹੈ। ਨਹੀਂ ਉੱਥੇ ਹਰ ਇੱਕ ਵੀਰਵਾਰ ਨੂੰ ਜਿਹੜਾ ਹੈਗਾ ਮੱਥਾ ਟੇਕਦਾ ਆ ਹਨਾ, ਮੇਲਾ ਲੱਗਦਾ ਆ। ਤੇ ਅਸੀਂ ਹੁਣ ਉੱਥੇ ਜਾ ਰਹੇ ਹਾਂ ਮੱਥਾ ਟੇਕਣ। ਤੇ ਹਰਸ ਨੂੰ, ਹਰਸ ਗਿਆ ਹੋਇਆ ਜੀ ਧੂਰੀ ਆਪਦੀ ਕਲਾਸ ਲਾਉਣ, ਤੇ ਹੁਣ ਹਰਸ ਨੇ ਵੀ ਕਲਾਸ ਲਾ ਲਈ ਹੋਊਗੀ। ਹੁਣ ਜਿਹੜਾ ਹੈਗਾ ਦੋ ਕੁ ਵੱਜ ਗਏ ਨੇ ਦੁਪਹਿਰ ਦੇ, ਤੇ ਉਹ ਵੀ ਉੱਥੇ, ਚਲੋ ਉਹਨੂੰ ਵੀ ਨਾਲ ਰਲਾ ਲਾਂਗੇ ਹਨਾ। ਬਾਕੀ ਹੁਣ ਤੱਕ ਸਿਲਾਈ ਸੈਂਟਰ ਲੱਗਿਆ ਹੋਇਆ ਸੀ ਆਪਣਾ ਘਰੇ, ਨਾਲੇ ਕਿਸੇ ਦੇ ਕੱਪੜੇ ਜਿਹੇ ਦੇਣੇ ਸੀਗੇ, ਉਹ ਪੂਰ ਚੜਾਏ ਨੇ, ਨਾਲ ਲਾ ਕੇ ਕੁੜੀਆਂ ਨੂੰ ਜਲਦੀ ਜਲਦੀ ਜਿਹੜੇ ਹੈਗੇ ਤਿਆਰ ਕਰਕੇ ਹਨਾ, ਪ੍ਰੈਸਾਂ ਕਰਕੇ ਉਹ ਫੜਾ ਕੇ ਆਏ ਆ। ਕਿਉਂਕਿ ਜਿਹੜਾ ਵਿਆਹ ਦਾ ਕੰਮ ਹੁੰਦਾ ਐਵੇਂ ਦਾ ਹੀ ਹੁੰਦਾ ਹੈ ਨਾ। ਉਹਨਾਂ ਨੇ ਵਿਆਹ ਜਾਣਾ ਆ, ਉਹਨਾਂ ਦੇ ਵਿਆਹ ਦੇ ਕੱਪੜੇ ਸੀਗੇ। ਤੇ ਹੁਣ ਚਲੋ ਨਾਲੇ ਜਿਹੜਾ ਹੈਗਾ ਸਵੇਰ ਟਾਈਮ ਉੱਥੇ ਜ਼ਿਆਦਾ ਭੀੜ ਹੁੰਦੀ ਹੈ, ਜਿਹੜਾ ਹੈਗਾ ਆਥਣ ਟਾਈਮ ਥੋੜ੍ਹੀ ਕਹਿੰਦੇ ਸੀੜ ਹੋ ਜਾਂਦੀ ਹੈ ਦੁਪਹਿਰ ਤੋਂ ਬਾਅਦ। ਬਾਕੀ ਅੱਜ ਜਾ ਕੇ ਪਤਾ ਲੱਗੂ। ਅੱਗੇ ਅਸੀਂ ਜਿਹੜਾ ਹੈਗਾ ਸਵੇਰੇ ਜਾਂਦੇ ਹੁੰਦੇ ਆ, ਤੇ ਉਹਦੇ ਕਰਕੇ ਜਿਹੜੇ ਹੈਗਾ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਫਿਰ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਇੱਕ ਹਨਾ, ਵੈਸੇ ਗਰਮੀ ਦੇ ਵਿੱਚ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ। ਅਸੀਂ ਰਣੀਕਿਆਂ ਵੱਲ ਦੀ ਜਾ ਰਹੇ ਹਾਂ, ਕਿਉਂਕਿ ਇਹ ਸੜਕ ਜਿਹੜੀ ਹੈਗੀ ਸਾਫ਼ ਹੈ ਜੀ। ਰਾਜੋ ਮਾਜਰੇ ਵਾਲੀ ਜਿਹੜੀ ਜਾਂ ਘਨੌਰੀ ਵਾਲੀ ਸੜਕ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਹੁਣ ਤਾਂ ਕਰਕੇ ਅਸੀਂ ਇੱਧਰ ਦੀ ਚੱਲੇ ਹਾਂ। ਆਪਾਂ ਫਿਰ ਹਰਸ ਨੂੰ ਵੀ ਲੈ ਲਈਏ। ਖੇਤਾਂ ਦੇ ਵਿੱਚ ਵੀ ਮੀਂਹ ਪੈਣ ਨਾਲ ਜਿਹੜਾ ਹੈਗਾ ਫਸਲਾਂ ਸਾਰੀਆਂ ਹਰੀਆਂ ਭਰੀਆਂ ਹੋ ਗਈਆਂ। ਬਹੁਤ ਜਿਹੜਾ ਹੈਗਾ ਦੋ ਮਹੀਨਿਆਂ ਤੋਂ ਮੀਂਹ ਨਹੀਂ ਪਿਆ ਹੈਗਾ, ਵਿੱਚ ਦੀ ਮਾੜਾ ਮੋਟਾ ਕੀ ਕਹਿ ਦਈਏ ਪੈ ਗਿਆ ਹੋਵੇ ਹਨਾ। ਤੇ ਜਿਵੇਂ ਹੁਣ ਆਪਾਂ ਜੀਰੀਆਂ ਵਗੈਰਾ ਲਾਉਂਦੇ ਤੇ ਹਨਾ, ਚੌਲ ਲੱਗਦੇ ਆ, ਝੋਨਾ, ਤੇ ਮੀਂਹ ਨਹੀਂ ਸੀ ਪਿਆ। ਜਿਹੜਾ ਹੈਗਾ ਸਵੇਰੇ ਦੋ ਵਜੇ ਤੋਂ ਮੀਂਹ ਪੈਣ ਲੱਗਿਆ, ਪੰਜ ਛੇ ਵਜੇ ਤੱਕ ਮੀਂਹ ਪੈ ਗਿਆ। ਅੱਜ ਜਿਹੜਾ ਹੈਗਾ ਬਹੁਤ ਜ਼ਿਆਦਾ ਮੀਂਹ ਪਿਆ, ਰੱਜ ਕੇ ਹੀ ਜਿਹੜਾ ਹੈਗਾ ਮੀਂਹ ਪੈ ਗਿਆ। ਫਸਲਾਂ ਜਿਹੜੀਆਂ ਹੈਗੀਆਂ ਪੂਰੀਆਂ ਹਰੀਆਂ ਭਰੀਆਂ ਹੋ ਗਈਆਂ। ਬੇਲਾਂ ਆਪਣੀਆਂ ਘਰੇ ਸਬਜ਼ੀਆਂ ਸਾਰਾ ਕੁਝ ਸੁੱਕਿਆ ਪਿਆ ਸੀਗਾ, ਨਾਲੇ ਉਹ ਵੀ ਚਲੋ ਵਧੀਆ ਹੋ ਗਏ। ਜਿਹੜਾ ਪਾਣੀ ਲਾਈ ਜਾਂਦੇ ਆ ਉਹ ਗੱਲ ਕੁਛ ਹੋਰ ਹੈ, ਜਿਹੜੀ ਬਾਰਿਸ਼ ਆਉਂਦੀ ਹੈ ਉਹਦੀ ਗੱਲ ਹੀ ਅਲੱਗ ਹੁੰਦੀ ਹੈ ਹਨਾ। ਤੇ ਹੁਣ ਅਸੀਂ ਚੱਲੇ ਹਾਂ, ਸਾਡੀ ਮਾਸੀ ਦੀ ਬੇਟੀ ਕੋਲ ਵੀ ਖੜਨਾ ਹੈ, ਥੋੜ੍ਹਾ ਜਿਹਾ ਟਾਈਮ ਖੜਾਂਗੇ, ਦੇਖੋ ਜੇ ਟਾਈਮ ਮਿਲਿਆ ਹੈ ਨਾ। ਤੇ ਜੇ ਲੇਟ ਹੋ ਗਏ ਆਪਾਂ ਨੇ ਧੂਰੀ ਵੀ ਖੜਨਾ ਆ, ਥੋੜ੍ਹਾ ਬਹੁਤਾ ਸਮਾਨ ਲੈਣਾ ਹੈ ਅਸੀਂ ਜਿਹੜਾ ਹੈਗਾ ਬੁਟੀਕ ਵਾਸਤੇ, ਲੈਸਾਂ ਵਗੈਰਾ ਜਿਹੜਾ ਹੈਗਾ ਥੋੜ੍ਹਾ ਬਹੁਤਾ ਸਮਾਨ ਲੈਣਾ, ਉਹ ਵੀ ਲੈ ਲਾਂਗੇ ਆਪਾਂ। ਮੈਂ ਤੁਹਾਨੂੰ ਖੇਤਾਂ ਦਾ ਵਿਊ ਦਿਖਾਉਣੀ ਆ ਵੀ ਜਿਹੜਾ ਹੈਗਾ ਕਿੰਨਾ ਵਧੀਆ ਹੋ ਗਿਆ ਮੀਂਹ ਪੈ ਕੇ। ਮੈਂ ਤੇ ਕੁਲਵਿੰਦਰ ਜੀ ਜਾ ਰਹੇ ਆ, ਤੇ ਹਰਸ ਨੂੰ ਚਲੋ ਉੱਥੋਂ ਰਲਾ ਲਾਂਗੇ ਆਪਾਂ।
ਦੇਖੋ ਜੀ, ਜਿਹੜੇ ਹੈਗੇ ਵਾਹਣ ਪੂਰੇ ਭਰੇ ਪਏ ਆ ਮੀਂਹ ਪੈਣ ਨਾਲ। ਆ ਦੇਖੋ ਇੱਧਰ ਵੀ ਸਾਰੇ ਵਾਹਣ ਬਹੁਤ ਜ਼ਿਆਦਾ ਜਿਹੜੇ ਹੈਗੇ ਭਰ ਗਏ ਨੇ, ਕਿਉਂਕਿ ਮੋਟਰਾਂ ਨਾਲ ਵੀ ਨਾ। ਵੈਸੇ ਤਾਂ ਲਾਈਟ ਆ ਰਹੀ ਹੈਗੀ, ਓਨਾ ਪਾਣੀ ਜਿਹੜਾ ਹੈਗਾ ਕੰਮ ਨਹੀਂ ਕਰਦਾ ਹੈਗਾ। ਜਿਹੜਾ ਮੀਂਹ ਦਾ ਪਾਣੀ ਹੁੰਦਾ ਉਹ ਫਸਲ ਨੂੰ ਜ਼ਿਆਦਾ ਲੱਗਦਾ। ਦੇਖੋ ਮੱਕੀ ਬੀਜੀ ਪਈ ਹੈ ਅਚਾਰ ਪਾਉਣ ਵਾਸਤੇ, ਮੱਕੀਆਂ ਵੀ ਬਹੁਤ ਜ਼ਿਆਦਾ ਬੀਜੀਆਂ ਹੋਈਆਂ ਨੇ, ਕਿਉਂਕਿ ਹੁਣ ਅਚਾਰ ਪਾਉਣ ਲੱਗ ਗਏ ਨਾ ਕਿਸਾਨ ਵੀਰ, ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ ਅਚਾਰ ਦਾ। ਦੇਖੋ ਛੱਲੀਆਂ ਲੱਗ ਰਹੀਆਂ ਨੇ।
ਦਸ ਕੁ ਦਿਨ ਚੱਲ ਪਊ ਕੰਮ ਅਚਾਰ ਦਾ ਬਸ।
ਅੱਛਾ, ਆਪਣੇ ਵੀ ਜਿਹੜਾ ਹੈਗਾ ਮੱਕੀ ਤੇ ਮੂੰਗੀ ਬੀਜੀ ਹੋਈ ਹੈ। ਅਸੀਂ ਝੋਨਾ ਜਿਹੜਾ ਹੈਗਾ ਲੇਟ ਲਾਵਾਂਗੇ, ਮੱਕੀ ਦੇ ਉੱਪਰੋਂ ਛੱਲੀਆਂ ਤੋੜ ਲਾਂਗੇ, ਨਾਲੇ ਮੱਕੀ ਦਾ ਆਟਾ ਹੋ ਜਾਊਗਾ, ਨਾਲੇ ਮੱਝਾਂ ਵਾਸਤੇ ਮੱਕੀ ਚੰਗੀ ਹੈਗੀ ਹੈ।
ਨਾਲੇ ਮੂੰਗੀ ਹੋ ਜੂ, ਵਿੱਚ ਹੀ ਕੱਦੂ ਕਰ ਦਾਂਗੇ, ਰੇਹ ਬਹੁਤ ਪੈਂਦਾ ਕਹਿੰਦੇ ਨਾਲ।
ਨਾਲੇ ਕਹਿੰਦੇ ਮੂੰਗੀ ਦਾ ਜਿੰਨੀ ਕੁ ਤੋੜੀ ਜਾਊ ਤੋੜੀ, ਬਾਕੀ ਕੱਦੂ ਕਰ ਲਾਂਗੇ। ਨਾਲੇ ਆਪਾਂ ਨੇ ਜਿਹੜੇ ਹੈਗੇ ਪਾਰਸਲ ਜੇ ਹਨਾ ਕਰਵਾਉਣੇ ਸੀਗੇ, ਜਿਹੜੇ ਜਾਣੇ ਆ ਆਪਣੇ, ਉਹਨਾਂ ਨੂੰ ਕੋਰੀਅਰ ਕਰਵਾ ਦਾਂਗੇ, ਉਹ ਵੀ ਕੰਮ ਨਾਲ ਦੀ ਨਾਲ ਹੋ ਜੂ। ਹਵਾ ਬਾਹਰੇ ਇੰਨੀ ਸੋਹਣੀ ਹਵਾ ਚੱਲਦੀ ਹੈ ਠੰਡੀ ਠੰਡੀ ਖੇਤਾਂ 'ਚ। ਅਜੇ ਅੰਦਰ ਤਾਂ ਜਦੋਂ ਆਪਾਂ ਕਮਰੇ 'ਚ ਜਾਂਦੇ ਹਾਂ ਉਦੋਂ ਪੜਦਾ ਲੱਗਦੀ ਹੈ, ਜਦੋਂ ਬਾਹਰ ਆਉਣੇ ਆ ਬਹੁਤ ਸੋਹਣੀ ਹਵਾ ਲੱਗਦੀ ਹੈ। ਰਾਤ ਵੀ ਜਿਹੜੀ ਹੈਗੀ ਬਹੁਤ ਜ਼ਿਆਦਾ ਸੋਹਣੀ ਹਵਾ ਚੱਲਦੀ ਸੀ। ਪਾਣੀ ਕਿੰਨਾ ਕਿੰਨਾ ਖੜਾ ਹੈ। ਗੱਡੀ ਤਾਂ ਜਿਹੜੀ ਹੈਗੀ ਹੋ ਜੂ ਅੱਜ ਖਰਾਬ, ਕਿਉਂਕਿ ਮੀਂਹ ਨਾਲ ਹੈ ਨਾ ਗਾਰਾ ਬਹੁਤ ਜ਼ਿਆਦਾ ਹੋਇਆ ਪਿਆ, ਜਿੱਥੇ ਥੋੜ੍ਹਾ ਬਹੁਤਾ ਟੋਟਾ ਆਉਂਦਾ ਹੈਗਾ, ਕੱਚਾ ਆਉਂਦਾ ਗਾਰਾ ਬਹੁਤ।
ਨੀਵੇਂ ਥਾਂ 'ਚ ਪਾਣੀ ਖੜਦਾ, ਇੱਥੋਂ ਹੀ ਸੜਕ ਟੁੱਟਦੀ ਆ।
ਹਾਂਜੀ,
ਸੜਕ ਇੱਥੋਂ ਟੁੱਟਣੀ ਸ਼ੁਰੂ ਹੁੰਦੀ ਆ ਬਾਈ ਜੀ।
ਸਾਡੇ ਘਨੌਰੀ ਵਾਲੀ ਸੜਕ ਵੀ ਜਿਹੜੀ ਬਾਦਸ਼ਾਹਪੁਰ ਤੋਂ ਘਨੌਰੀ ਨੂੰ ਜਾਂਦੀ ਹੈ, ਉਹ ਸੜਕ ਵੀ ਬਣਦੀ ਹੈਗੀ, ਰੋੜੇ ਪਾਏ ਪਏ ਨੇ, ਉੱਧਰ ਦੀ ਲੰਘਣਾ ਕਰਨਾ ਉਦੋਂ ਵੀ ਜ਼ਿਆਦਾ ਔਖਾ ਹੋਇਆ ਪਿਆ ਹੈਗਾ। ਤੇ ਹੁਣ ਆਪਾਂ ਇੱਥੋਂ ਚਲੋ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਇੱਧਰ ਰਣੀਕੇ ਹੋ ਕੇ ਬੁਗਰਾ ਹੋ ਕੇ ਇੱਥੋਂ ਦੀ ਚੱਲ ਜਾਂਦੇ ਹਾਂ। ਰਾਜੋ ਮਾਜਰੇ ਵਾਲਾ ਰਸਤਾ ਵੀ ਬਹੁਤ ਜ਼ਿਆਦਾ ਖਰਾਬ ਹੈ, ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਹੈ। ਹੁਣ ਆਪਾਂ ਪਹੁੰਚ ਗਏ ਜੀ ਧੂਰੀ। ਹਰਸ ਨੂੰ ਫੋਨ ਕਰ ਲਓ ਕਿ ਬਾਹਰ ਆ ਜਾ ਹਰਸ। ਕੱਕੜਾਲ ਚੌਂਕ ਧੂਰੀ, ਦੇਖੋ ਸਾਡਾ ਸ਼ਹਿਰ ਧੂਰੀ। ਆਉਂਦੇ ਹੋਏ ਰੁਕਾਂਗੇ ਆਪਾਂ ਬਾਜ਼ਾਰ 'ਚ ਤਾਂ ਜਿਹੜਾ ਸਮਾਨ ਲੈਣਾ। ਪਹਿਲਾਂ ਆਪਾਂ ਸਿੱਧੇ ਚੱਲਦੇ ਹਾਂ ਮੱਥਾ ਟੇਕਣ। ਇੱਥੇ ਲੱਗਿਆ ਹੋਇਆ ਜੀ ਹਰਸ, ਦੇਖੋ ਫੋਨ ਕਰੋ ਹਰਸ ਨੂੰ। ਲਓ ਜੀ, ਹਰਸ ਵੀ ਆ ਗਿਆ ਤੇ ਇਹ ਸੀਗਾ ਵੀ ਚਲੋ ਜਾ ਤਾਂ ਰਹੀ ਆ ਹਨਾ, ਨਾਲ ਹੀ ਜਿਹੜਾ ਹੈਗਾ ਹਰਸ ਦਾ ਵੀ ਮੱਥਾ ਟੇਕਿਆ ਲਿਆਵਾਂਗੇ ਜੀ। ਅਸੀਂ ਹਰ ਇੱਕ ਸਾਲ ਹੀ ਜਾਂਦੇ ਹੁੰਦੇ ਆ ਮੱਥਾ ਟੇਕਣ।
ਪੈਸੇ ਕਿਤੇ ਯਾਰ ਗੋਰੀਏ ਨੀ, ਸਾਥੋਂ ਜੈਲਸੀ ਨਾ ਹੇਟ ਮਿਲੂ ਪਿਆਰ ਗੋਰੀਏ ਨੀ, ਸਾਡੇ ਬਾਕੀਆਂ ਨਾਲ ਰਲਦੇ ਵਿਚਾਰ ਗੋਰੀਏ ਨੀ, ਤਾਂ ਆਟੇ ਨੀ ਆਪੇ ਲਾਈਏ ਪਾਰ ਗੋਰੀਏ, ਉਹਨਾਂ ਦੇ ਪੱਲੇ ਨੀ ਲਾਈਨੇ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਮੇਲੇ ਤੇ। ਇਹ ਜਿਹੜਾ ਹੈਗਾ ਮੇਲਾ ਕੋਟ ਕਲਾਂ ਹਨਾ, ਵੈਸੇ ਕੱਲਰ ਕੋਟ ਕਹਿ ਦਿੰਦੇ ਆ, ਪਿੰਡ ਜਿਹੜਾ ਹੈਗਾ ਕੋਟ ਕਲਾਂ ਹੈਗਾ ਆ। ਇੱਥੇ ਜਿਹੜਾ ਹੈਗਾ ਇਹ ਮੱਥਾ ਟੇਕਦਾ ਆ। ਦੇਖੋ, ਬਹੁਤ ਜ਼ਿਆਦਾ ਜਿਹੜਾ ਹੈਗਾ ਰਸ਼ ਹੈ। ਹੁਣ ਜਿਹੜਾ ਦੁਪਹਿਰ ਟਾਈਮ ਕਰਕੇ ਥੋੜਾ ਜਿਹਾ ਘੱਟ ਹੈਗਾ, ਇਹਦੇ ਕਰਕੇ ਆਪਾਂ ਜਿਹੜਾ ਹੈਗਾ ਚਲੋ ਅੱਗੇ ਹੀ ਗੱਡੀ ਲੈ ਜਾਂਦੇ ਹਾਂ। ਅੱਗੇ ਆਪਾਂ ਹਰ ਇੱਕ ਵਾਰੀ ਪਿੱਛੇ ਖੜਾ ਕੇ ਜਾਂਦੇ ਹੁੰਦੇ ਆ ਗੱਡੀ, ਇਸ ਵਾਰੀ ਕਹਿੰਦੇ ਚਲੋ ਸੀੜ ਜੀ ਹੈ ਥੋੜੀ ਜਿਹੀ ਵੀ ਗਾਹਾਂ ਹੀ ਲੈ ਜਾਂਦੇ ਹਾਂ, ਫਿਰ ਦੇਖਦੇ ਹਾਂ। ਲਓ ਜੀ, ਮੱਥਾ ਆਪਾਂ ਟੇਕ ਆਏ। ਸਾਨੂੰ ਇੱਕ ਘੰਟਾ ਲੱਗ ਗਿਆ ਮੱਥਾ ਟੇਕਦਿਆਂ ਨੂੰ, ਕਿਉਂਕਿ ਉੱਥੇ ਵੀ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਹਨਾ। ਅੱਗੇ ਤਾਂ ਦੋ ਦੋ ਘੰਟੇ ਲੱਗ ਜਾਂਦੇ ਆ, ਅੱਜ ਇੱਕ ਘੰਟੇ 'ਚ ਮੱਥਾ ਟੇਕ ਲਿਆ ਆਪਾਂ ਨੇ। ਦੇਖੋ, ਇੱਧਰ ਝੰਡੋਲ ਵਗੈਰਾ ਲੱਗੇ ਹੋਏ ਨੇ, ਕਿਉਂਕਿ ਅੱਜ ਬੱਦਲਵਾਈ ਜਿਹੀ ਵਾਲਾ ਮੌਸਮ ਸੀਗਾ, ਬਹੁਤ ਵਧੀਆ ਮੌਸਮ ਸੀਗਾ। ਲਓ ਜੀ, ਹੁਣ ਆਪਾਂ ਉੱਥੋਂ ਆ ਗਏ ਆ। ਹੁਣ ਆਪਾਂ ਚੱਲੇ ਆ ਭੈਣ ਕੇ ਘਰੇ। ਇੱਥੇ ਨੇੜੇ ਹੀ ਪਿੰਡ ਹੈ, ਸਾਡੇ ਮਾਸੀ ਦੀ ਬੇਟੀ ਵਿਆਹੇ ਹੋਏ ਨੇ, ਕੁਲਵਿੰਦਰ ਜੀ ਦੀ ਮਾਸੀ ਦੀ ਬੇਟੀ ਆ, ਉਹਨਾਂ ਦਾ ਘਰ ਹੈ। ਭੈਣ ਉਰੀ ਜਿਹੜੇ ਹੈਗੇ ਆਪਣੇ ਤੋਂ ਕੱਪੜੇ ਵਗੈਰਾ ਲੈਂਦੇ ਆ ਜੀ, ਉਹਨਾਂ ਦੇ ਕੱਪੜੇ ਵੀ ਫੜਾਉਣੇ ਸੀਗੇ, ਨਾਲੇ ਚਲੋ ਮਿਲ ਜਾਂਗੇ। ਜਦੋਂ ਵੀ ਅਸੀਂ ਇੱਥੇ ਆਉਣੇ ਹੁੰਦੇ ਆ, ਭੈਣ ਕੋਲੇ ਆ ਕੇ ਜਾਂਦੇ ਹੁੰਦੇ ਆ। ਤੇ ਕਿੰਨੇ ਵਾਰੀ ਭੈਣ ਦਾ ਫੋਨ ਵੀ ਆ ਗਿਆ, ਉਡੀਕ ਰਹੇ ਨੇ ਸਾਨੂੰ ਬੈਠੇ। ਉਹ ਸਾਹਮਣੇ ਭੈਣ ਬੈਠੇ ਸਬਜ਼ੀ ਕੱਟਦੇ ਆ। ਆਜੋ, ਆਪਾਂ ਮਿਲਦੇ ਆ ਫਿਰ। ਲਓ ਜੀ, ਮੱਥਾ ਟੇਕ ਕੇ ਅਸੀਂ ਵਾਪਸ ਆ ਗਏ। ਜਿਹੜਾ ਹੈਗਾ ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ ਸੀਗਾ, ਉਹਦੇ ਕਰਕੇ ਲੇਟ ਹੋ ਗਏ। ਉੱਥੇ ਅਸੀਂ ਭੈਣ ਕੋਲੇ ਵੀ ਥੋੜਾ ਜਿਹਾ ਟਾਈਮ ਹੀ ਰੁਕੇ ਆ, ਕਿਉਂਕਿ ਉੱਥੇ ਬਹੁਤ ਬੜਾ ਜਾਮ ਲੱਗਿਆ ਹੋਇਆ ਸੀਗਾ। ਗੱਡੀਆਂ ਜਿਹੜੀਆਂ ਹੈਗੀਆਂ ਸਾਰੀਆਂ ਅੱਗੇ ਲਿਜਾਈ ਜਾ ਰਹੇ ਤੇ ਉਹਦੇ ਕਰਕੇ ਜਾਮ ਲੱਗ ਗਿਆ। ਜਾਮ 'ਚ ਅਸੀਂ ਇੱਕ ਘੰਟਾ ਫਸੇ ਰਹੇ। ਹੁਣ ਅਸੀਂ ਜਲਦੀ ਜਲਦੀ ਘਰੇ ਜਾ ਰਹੇ ਹਾਂ। ਟਾਈਮ ਹੋ ਗਿਆ ਸ਼ਾਮ ਦੇ ਛੇ ਸਵਾ ਛੇ ਹੋ ਗਏ ਨੇ, ਕਿਉਂਕਿ ਧਾਰ ਚੋਣੀ ਹੈ ਜਾ ਕੇ ਹਨਾ ਮੱਝ। ਚੱਲ ਵੈਸੇ ਤਾਂ ਮੰਮੀ ਹੋਰਾਂ ਨੇ ਪਾਣੀ ਪੂਣੀ ਪਿਲਾਤਾ, ਧਾਰ ਚੋਣੀ ਹੈਗੀ, ਸੱਜਰ ਸੂਈ ਮੱਝ ਹੈਗੀ ਹਨਾ ਜੀ, ਟਾਈਮ ਨਾਲ ਹੀ ਜਿਹੜਾ ਹੈਗਾ ਚੋਣਾ ਪੈਂਦਾ। ਹੁਣ ਬਸ ਸਾਨੂੰ ਇੱਥੋਂ ਪੰਦਰਾਂ ਵੀਹ ਮਿੰਟ ਲੱਗਣੇ ਨੇ, ਅਸੀਂ ਧੂਰੀ ਪਹੁੰਚਣ ਵਾਲੇ ਹੀ ਆ, ਤੇ ਇੰਨਾ ਕੁ ਟਾਈਮ ਲੱਗੂਗਾ ਚਲੋ ਜਾਣ ਚ ਹਨਾ। ਇਹ ਜਿਹੜੀ ਹੈਗੀ ਲਾਸਟ ਚੌਂਕੀ ਸੀਗੀ ਜੀ, ਦੋ ਹਾੜ ਦੀਆਂ, ਦੋ ਜੇਠ ਦੀਆਂ ਜਿਹੜੀਆਂ ਹੈਗੀਆਂ ਚੌਂਕੀਆਂ ਲੱਗਦੀਆਂ ਨੇ। ਵੈਸੇ ਤਾਂ ਹਰ ਇੱਕ ਵੀਰਵਾਰ ਨੂੰ ਜੇਠ ਹਾੜ ਦੇ ਵਿੱਚ ਮੱਥਾ ਟੇਕਦਾ ਆ। ਜਿਹੜੀਆਂ ਮੇਨ ਹੁੰਦੀਆਂ ਨੇ ਚਾਰ ਚੌਂਕੀਆਂ ਹੁੰਦੀਆਂ ਨੇ ਜਿਹੜੀਆਂ ਹੈਗੀਆਂ ਨੇਰ ਦੀਆਂ, ਤੇ ਇਹ ਲਾਸਟ ਸੀਗੀ। ਚਲੋ ਆਪਾਂ ਹੁਣ ਮੱਥਾ ਵੀ ਟੇਕ ਕੇ, ਕੱਲ ਨੂੰ ਜਿਹੜੀ ਹੈਗੀ ਮੱਸਿਆ ਹੈਗੀ ਹੈ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।